ਮੁਰਦਾਬਾਦ, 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 ਮੁਰਦਾਬਾਦ। ਐਮਐਸਪੀ ਦੀ ਗਰੰਟੀ ਨਾ ਕਰਾਂਗੇ, ਨਾ ਕਰਾਂਗੇ, ਨਾ ਕਰਾਂਗੇ। ਬੀਜੇਪੀ ਦੀ ਬੁੱਚੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੀ ਕਿ ਤਿੰਨ ਘੰਟੇ ਟ੍ਰੇਨ ਅੰਦੋਲਨ ਕੀਤਾ ਜਾ ਰਿਹਾ ਸੀ, ਉੱਥੇ ਹੀ ਪਟਿਆਲਾ ਦੇ ਰੇਲਵੇ ਸਟੇਸ਼ਨ ਵਿਖੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ, ਉਸ ਧਰਨੇ ਤੋਂ ਪਹਿਲਾਂ ਇੱਕ ਜਿਹੜੀ ਕਿ ਅੱਜ ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਜਿਹੜੀ ਪਿਛਲੇ ਦਿਨੀ ਸ਼ੰਭੂ ਕਿਸਾਨ ਮੋਰਚੇ ਦੇ ਵਿੱਚ ਰਣਜੋਤ ਸਿੰਘ ਕਿਸਾਨ ਵੱਲੋਂ ਜਿਹੜੀ ਜ਼ਹਿਰੀਲੀ ਚੀਜ਼ ਖਾਧੀ ਗਈ, ਉਸ ਦੀ ਮੌਤ ਹੋ ਗਈ ਹੈ ਸਵੇਰੇ। ਉਹਨਾਂ ਨੂੰ ਪਹਿਲਾਂ ਇੱਕ ਵਾਰ ਸ਼ਰਧਾਂਜਲੀ ਵੀ ਦਿੱਤੀ ਗਈ ਹੈ ਸਾਰੇ ਕਿਸਾਨਾਂ ਵੱਲੋਂ। ਤਸਵੀਰ ਦੇਖ ਰਹੇ ਹੋ ਰੇਲਵੇ ਸਟੇਸ਼ਨ ਪਟਿਆਲਾ ਦੀ। ਅਸੀਂ ਗੱਲ ਵੀ ਕਰਦੇ ਹਾਂ ਕਿਸਾਨ ਆਗੂਆਂ ਦੇ ਨਾਲ। ਕਿਵੇਂ ਦੇਖਦੇ ਹੋ ਰੋਜ਼ ਹੀ ਕਿਸਾਨ ਆਗੂਆਂ ਦੀਆਂ ਜਿਹੜੀਆਂ ਕਿ ਮੌਤਾਂ ਹੋ ਰਹੀਆਂ? ਰਣਜੋਤ ਸਿੰਘ ਦੀ ਅੱਜ ਸਵੇਰੇ ਮੌਤ ਹੋ ਗਈ ਹੈ, ਉਸ ਤੋਂ ਇਲਾਵਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਹੀ ਜ਼ਿਆਦਾ ਖਰਾਬ ਚੱਲ ਰਹੀ ਹੈ, ਬਾਈਵੇਂ ਦਿਨ ਚ ਆ ਗਿਆ। ਪਰ ਕੇਂਦਰ ਸਰਕਾਰ ਦੇ ਜਿਹੜੇ ਮੰਤਰੀ ਹੈ ਰਵਨੀਤ ਬਿੱਟੂ, ਉਹ ਰੋਜ਼ਾਨਾ ਕਹਿ ਰਹੇ ਨੇ ਕਿ ਕਿਸਾਨ ਮੇਰੇ ਨਾਲ ਗੱਲ ਕਰਨ ਫਿਰ ਮੈਂ ਆ ਸਕਦਾ। ਤੁਹਾਨੂੰ ਨਹੀਂ ਲੱਗਦਾ ਕਿ ਸਾਲਾਂ ਤੋਂ ਹੋ ਗਏ ਕਿਸਾਨ ਬੈਠੇ ਨੇ, ਪਰ ਕੇਂਦਰ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕ ਰਹੀ?
ਪਹਿਲਾਂ ਤਾਂ ਜੀ ਤੁਹਾਡਾ ਸੋਸ਼ਲ ਮੀਡੀਆ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਤੁਸੀਂ ਮਤਲਬ ਇਸ ਕਿਸਾਨੀ ਘੋਲ ਨੂੰ ਜਿਹੜੇ ਦਸ ਮਹੀਨੇ ਹੋ ਗਏ ਕਿਸਾਨੀ ਘੋਲ ਨੂੰ ਚੱਲਦਿਆਂ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਤੇ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਤੁਸੀਂ ਆਂਸੂ ਗੈਸ ਦੇ ਗੋਲਿਆਂ ਦੇ ਵਿੱਚ ਵੀ ਜਾ ਕੇ ਕਵਰਿੰਗ ਕਰਕੇ ਲੋਕਾਂ ਨੂੰ ਦਿਖਾਉਂਦੇ ਨੇ, ਬਾਹਰ ਮੁਲਕਾਂ ਤੱਕ ਦਿਖਾਉਂਦੇ ਆ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਉਸ ਤੋਂ ਬਾਅਦ ਤੁਹਾਨੇ ਗੱਲ ਕਰੀਏ ਜੀ ਆਪਣਾ, ਦੇਖੋ ਡੱਲੇਵਾਲ ਦੀ ਤਬੀਅਤ ਅੱਜ ਤੇਈਵਾਂ ਦਿਨ ਹੋ ਗਿਆ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਉਹਨਾਂ ਦੀ ਤਬੀਅਤ ਬਿਲਕੁਲ ਡਾਊਨ ਹੋ ਗਈ।
ਹੂੰ
ਜਿਹੜੇ ਅੱਜ ਕਿਸਾਨ ਸਾਡੇ ਰਜਿੰਦਰਾ ਹਸਪਤਾਲ ਦੇ ਵਿੱਚ ਡੈਥ ਹੋਈ ਆ, ਉਹਨਾਂ ਨੇ ਭਾਵੁਕ ਹੋ ਕੇ ਆਪਣਾ ਵੀ ਡੱਲੇਵਾਲ ਜੀ ਵੀ ਮਰਨ ਵਰਤ ਤੇ ਬੈਠੇ ਨੇ। ਉੱਦਣ ਆਪਣਾ ਤੇਰਾਂ ਤਰੀਕ ਨੂੰ ਆਪਣਾ ਸ਼ੰਭੂ ਬਾਰਡਰ ਤੇ ਆਂਸੂ ਗੈਸ ਦੇ ਗੋਲੇ ਹੋਏ, ਉਹਨਾਂ ਨੇ ਸਸਪਾਲ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਉਹਨੂੰ ਚੱਕ ਕੇ ਅਸੀਂ ਰਾਜਪੁਰੇ ਵੀ ਲਿਆਏ, ਰਾਜਪੁਰੇ ਤੋਂ ਪਟਿਆਲਾ ਹਸਪਤਾਲ ਰਜਿੰਦਰਾ ਰੈਫਰ ਕਰਤਾ। ਦੋ ਤਿੰਨ ਦਿਨ ਉਹ ਭਰਤੀ ਹੋਣਗੇ, ਅੱਜ ਲਾ ਲਓ ਉਹਨਾਂ ਦੀ ਡੈਥ ਹੋ ਗਈ। ਬਹੁਤ ਦੁੱਖ ਭਰੀ ਘੜੀ ਆ ਜਿਹੜੇ ਸਾਡੇ ਕਿਸਾਨ ਇਸ ਦੁਨੀਆ ਤੋਂ ਜਾ ਰਹੇ ਨੇ।
ਹੂੰ
ਅਸੀਂ ਮੋਦੀ ਸਰਕਾਰ ਨੂੰ ਇਹ ਕਹਿੰਦੇ ਹਾਂ ਵੀ ਐਡੀ ਜ਼ਾਲਮ ਸਰਕਾਰ, ਮਤਲਬ ਇੰਨਾ ਧੱਕਾ, ਪਹਿਲਾਂ ਕੋਰਟ ਨੇ ਆਰਡਰ ਦਿੱਤੇ ਵੀ ਤੁਸੀਂ ਖਾਲੀ ਹੱਥ ਚਲੇ ਜਾਓ, ਟਰਾਲੀਆਂ ਖੜਾ ਦਿਓ। ਉਸ ਤੋਂ ਬਾਅਦ ਅਸੀਂ ਖਾਲੀ ਹੱਥ ਇੱਕ ਸੌ ਇੱਕ ਦਾ ਮਰਨ ਜੀਵੜਾ ਜੱਥਾ ਭੇਜਦੇ ਰਹੇ। ਉਹਨਾਂ ਨੇ ਉਹਨਾਂ ਦੇ ਸਾਡੇ ਤੇ ਬੁਛਾਰਾਂ ਤੇ ਆਂਸੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ, ਇੰਨਾ ਗੰਦਾ ਪਾਣੀ ਜਿਹੜਾ ਘੱਗਰ ਦੇ ਵਿੱਚੋਂ ਹੀ ਚੱਕ ਕੇ ਫੈਕਟਰੀਆਂ ਦਾ ਕੈਮੀਕਲ ਵਾਲਾ ਪਾਣੀ, ਉਹ ਸਾਡੇ ਤੇ ਬੁਛਾਰਾਂ ਮਾਰੀਆਂ ਗਈਆਂ।
ਹੂੰ
ਤੇ ਅਸੀਂ ਤਾਂ ਇਹ ਸੋਚਦੇ ਹਾਂ ਵੀ ਇਹਨਾਂ ਸਰਕਾਰਾਂ ਤੋਂ ਸਭ ਤੋਂ ਵੱਡੀ ਗੱਲ ਦੁੱਖ ਦੀ ਤਾਂ ਸਾਨੂੰ ਇਹ ਆ ਵੀ ਪੰਜਾਬ ਸਰਕਾਰ ਦੇ ਸਾਡੇ ਬਾਨਵੇਂ ਨੇਤਾ ਅਸੀਂ ਜਿੱਤੇ ਕੇ ਭੇਜੇ, ਜਿਹੜੇ ਅੱਜ ਤੱਕ ਡੱਲੇਵਾਲ ਦੀ ਕਾਮਨਾ ਲਈ ਜਾਂ ਉਹਨਾਂ ਵਾਸਤੇ ਉੱਥੇ ਬਿਲਕੁਲ ਵੀ ਇੱਕ ਵੀ ਨੱਬਿਆਂ ਚੋਂ ਬਾਨਵਿਆਂ ਚੋਂ ਨਹੀਂ ਇੱਕ ਵੀ ਗਿਆ ਪਤਾ ਲੈਣ ਵਾਸਤੇ ਵੀ ਜਾਂ ਮਰਨ ਵਾਸਤੇ ਵਾਸਤੇ ਜਾਂ ਵੀ ਅਸੀਂ ਸੈਂਟਰ ਨਾਲ ਕੋਈ ਗੱਲਬਾਤ ਕਰਦੇ ਹਾਂ। ਬੜੀ ਦੁੱਖ ਦੀ ਗੱਲ ਤਾਂ ਇਹ ਆ ਵੀ ਪੰਜਾਬ ਸਰਕਾਰ ਵਾਸਤੇ ਵੀ ਬੜੀ ਸ਼ਰਮ ਦੀ ਗੱਲ ਆ ਵੀ ਜਿਹੜੇ ਉੱਥੇ ਤੱਕ ਖਨੌਰੀ ਬਾਰਡਰ ਤੱਕ ਨਹੀਂ।
ਅੱਜ ਦੋ ਘੰਟੇ ਦਾ ਟ੍ਰੇਨ ਅੰਦੋਲਨ ਹੈ, ਕਿੰਨੇ ਘੰਟੇ ਦਾ?
ਅੱਜ ਜੀ ਬਾਰਾਂ ਤੋਂ ਤਿੰਨ ਵਜੇ ਤੱਕ ਇਹ ਅੰਦੋਲਨ ਆ ਸਾਡਾ ਰੇਲ ਰੋਕੂ। ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਰੇਲਾਂ ਨੇ ਆਪਣੀਆਂ, ਅਸੀਂ ਬਿਲਕੁਲ ਟਰੈਲ ਤੋਂ ਨਹੀਂ ਲੰਘਣ ਦੇਣੀਆਂ। ਤਿੰਨ ਘੰਟੇ ਅਸੀਂ ਇੰਨੇ ਹੀ ਬੈਠੇ ਰਵਾਂਗੇ ਤੇ ਬਿਲਕੁਲ ਜਾਮ ਰੱਖਾਂਗੇ ਅੱਜ ਪੰਜਾਬ ਦਾ। ਸਿਰਫ ਇਹੀ ਸੱਦਾ ਮੋਦੀ ਸਰਕਾਰ ਨੂੰ ਵੀ ਇਹ ਮੋਰਚਾ ਪਿੱਛੇ ਹਟਣ ਵਾਲਾ ਨਹੀਂ, ਅਸੀਂ ਜਿੱਤ ਦੀ ਵੱਲ ਵਧ ਰਹੇ ਹਾਂ, ਜਿੱਤ ਕੇ ਹੀ ਅਸੀਂ ਮੁੜਨਾ।
ਸੋ ਬਿਲਕੁਲ ਇੱਧਰ ਵੀ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਟ੍ਰੇਨ ਪਟੜੀ ਤੇ ਬੈਠੇ ਨੇ। ਬਾਪੂ ਜੀ, ਕਿਵੇਂ ਦੇਖਦੇ ਹੋ? ਤਾਂ ਬਹੁਤ ਸਾਲ ਦੇ ਕਰੀਬ ਹੋ ਗਿਆ, ਟ੍ਰੇਨਾਂ ਵੀ ਰੋਕੀਆਂ ਜਾ ਰਹੀਆਂ, ਮਰਨ ਵਰਤ ਵੀ ਚੱਲ ਰਿਹਾ। ਅੱਜ ਵੀ ਕਿਸਾਨ ਰਣਜੋਤ ਸਿੰਘ ਦੀ ਜੋ ਸ਼ੰਭੂ ਵਿਖੇ ਜ਼ਹਿਰੀਲੀ ਚੀਜ਼ ਖਾਈ ਮੌਤ ਹੋ ਗਈ, ਕਿਵੇਂ ਦੇਖਦੇ ਹੋ, ਕਦੋਂ ਤੱਕ ਸਰਕਾਰ ਉਹ ਕਰੇਗੀ?
ਇਹ ਇਹ ਤਾਂ ਇਹਨਾਂ ਨੂੰ ਸ਼ਰਮ ਰਹੀ ਨਹੀਂ ਕੋਈ ਕੇਂਦਰ ਨੂੰ, ਜਿਹੜੇ ਪੰਜਾਬ ਚੋਂ ਨਿਕਲ ਨਿਕਲ ਕੇ ਕੇਂਦਰ 'ਚ ਵੜ ਰਹੇ ਨੇ ਜਾ ਕੇ।
ਹੂੰ ਹੂੰ ਹੂੰ
ਇਹ ਤਸੀਫੇ ਜਦ ਇਹਨਾਂ ਦੀ ਮੰਨਦਾ ਨੇ, ਇਹਨਾਂ ਨੂੰ ਤਸੀਫੇ ਦੇ ਕੇ ਆਪਣੇ ਘਰਾਂ ਨੂੰ ਆ ਜਾਣਾ ਚਾਹੀਦਾ।
ਹੂੰ ਹੂੰ
ਕਿ ਕੀ ਕਰਦੇ ਨੇ ਉੱਥੇ ਉਰੇ ਗੁੰਮਰਾਹ ਕਰ ਕਰਕੇ ਫੋਕੇ ਫੈਲ ਮਾਰ।
ਨਹੀਂ, ਪਰ ਪੰਜਾਬ ਦੇ ਕੁਝ ਐਮਪੀ ਜਿਹੜੇ ਲੋਕ ਸਭਾ ਮੈਂਬਰ ਹੈ, ਕੱਲ ਵੀ ਮੁੱਦਾ ਉਠਾਇਆ, ਮੀਤ ਹੇਅਰ ਨੇ ਉਠਾਇਆ ਜਾਂ ਹੋਰ ਕਾਂਗਰਸ ਦੇ ਵੀ ਉਠਾਇਆ।
ਉਹ ਉਹ ਤਾਂ ਹੁਣ ਵਧੇ ਰਿਹਾ ਦਿਨ ਬਰ ਦਿਨ, ਅੱਜ ਇੱਕ ਵਾਗਾ ਕੱਲ੍ਹ ਨੂੰ ਚਾਰ ਵਾਗੇ ਆਏ, ਉਹ ਤਾਂ ਵਧੇ ਰਿਹਾ।
ਹੂੰ ਹੂੰ
ਪਰ ਜੇ ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ, ਜਿਹੜੇ ਜਾ ਜਾ ਕੇ ਮਿਲ ਰਹੇ ਨੇ, ਕਹਿੰਦੇ ਨੇ ਬਈ ਕਿਸਾਨ ਸਾਡੇ ਗੱਲ ਗੱਲ ਕਰਨ, ਗੱਲ ਕਰਨ ਨੂੰ ਕੋਈ ਗੱਲ ਕਰਨ ਵਾਸਤੇ ਸਾਡੇ ਰਸਤੇ ਬੰਦ ਕਰ ਰੱਖੇ ਨੇ, ਗੱਲ ਕਿਸੇ ਨੂੰ ਕਰਾਂਗੇ?
ਹੂੰ ਹੂੰ
ਪਾਣੀ ਦੀਆਂ ਵਿਛਾੜਾਂ ਸਾਡੇ ਤੇ ਮਾਰੀਆਂ ਜਾਂਦੇ ਨੇ, ਅਥਰੂ ਗੈਸ ਦੇ ਗੋਲੇ ਸਾਡੇ ਪਰ ਸਿੱਟੇ ਜਾਂਦੇ ਨੇ, ਕਿਹੜੇ ਹਿਸਾਬ ਨਾਲ ਗੱਲ ਹੋਊਗੀ?
ਹੂੰ ਹੂੰ
ਇਹ ਜਾ ਕੇ ਕੇਂਦਰ ਦੀ ਗੋਦੀ 'ਚ ਬੈਠੇ ਨੇ, ਇਹਨਾਂ ਨੂੰ ਸ਼ਰਮ ਹੋਣੀ ਚਾਹੀਦੀ।
ਹੂੰ
ਜੇ ਇਹਨਾਂ ਨੂੰ ਸ਼ਰਮ ਹੋਵੇ ਇਹ ਤਸੀਫੇ ਦੇ ਕੇ ਆ ਜਾਣ। ਇਹਨਾਂ ਦਾ ਪੰਜਾਬ 'ਚ ਕੋਈ ਲਾਗਾ ਦੇਗਾ ਨਹੀਂ ਹੈ।
ਹੂੰ
ਇਹ ਪੰਜਾਬ ਦੇ ਜੰਮੇ ਜਾਏ ਰਾਜਾ ਵੀ ਵਿੱਚ ਆ ਗਿਆ, ਮਹਾਰਾਣੀ ਪਰਨੀਤ ਕੌਰ ਵੀ ਵਿੱਚ ਆ ਗਈ।
ਹੂੰ ਜਿਹੜੇ ਬੀਜੇਪੀ ਦੇ ਆਗੂ, ਮਤਲਬ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਸਾਰਿਆਂ ਨੂੰ?
ਹਾਂਜੀ ਹਾਂਜੀ, ਜਿਹੜੇ ਆਗੂ ਬਣੇ ਪੂਰੇ ਪੰਜਾਬ 'ਚ ਜਾ ਕੇ ਆਗੂ ਬਣੇ ਨੇ, ਉਹਨਾਂ ਨੂੰ ਕਹਿ ਰਹੇ ਹਾਂ।
ਹੂੰ
ਜਦ ਉਹਨਾਂ ਦੇ ਉੱਥੇ ਕੋਈ ਮੰਨਦਾ ਨਹੀਂ, ਚੁੱਪ ਕਰਕੇ ਆਪਣਾ ਤਸੀਫਾ ਦੇ ਕੇ ਆਪਣੇ ਘਰਾਂ ਨੂੰ ਆ ਜਾਣਾ।
ਹੂੰ ਸੋ ਬਿਲਕੁਲ ਕਿਸਾਨਾਂ ਦਾ ਰੋਸ ਹੈ ਬੀਜੇਪੀ ਦੇ ਆਗੂ।
ਇੰਨੀਆਂ।
ਬੇਸ਼ੱਕ ਜਿਹੜੇ ਕਿਸਾਨ ਆਗੂ ਨੇ ਗੱਲ ਕੀਤੀ ਕਿ ਕੈਪਟਨ ਅਮਰਿੰਦਰ ਸਿੰਘ ਹੈਗੇ ਆ ਭਾਜਪਾ ਦੇ ਜਾਂ ਹੋਰ ਪੰਜਾਬ ਦੇ ਵਿੱਚੋਂ ਜਿਹੜੇ ਲੀਡਰ ਆ, ਜੇ ਨਹੀਂ ਉਹਨਾਂ ਦੀ ਕੇਂਦਰ ਸੁਣਦੀ ਤਾਂ ਕਹਿੰਦੇ ਅਸਤੀਫੇ ਦੇ ਦਿਓ, ਤੁਸੀਂ ਸਾਡੇ ਕਿਸਾਨਾਂ ਦੇ ਨਾਲ ਡਰਾਮੇਬਾਜ਼ੀਆਂ ਕਿਉਂ ਕਰ ਰਹੇ ਹੋ? ਕਿਉਂਕਿ ਜਿਹੜੇ ਕਹਿ ਰਹੇ ਕਿ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਹੈ, ਪਰ ਸਾਲ ਦੇ ਕਰੀਬ ਹੋ ਗਿਆ ਕਿਸਾਨਾਂ ਨੂੰ ਇਵੇਂ ਸੜਕਾਂ ਤੇ ਕਦੀ ਰੇਲਵੇ ਪਟੜੀਆਂ ਤੇ ਜਾਣਾ ਪੈਂਦਾ ਤੇ ਕਦੀ ਜਦੋਂ ਹਰਿਆਣੇ ਵੱਲ ਨੂੰ ਕੂਚ ਕਰਦੇ ਆ ਤਾਂ ਹਰਿਆਣਾ ਪੁਲਿਸ ਵੱਲੋਂ ਬਹੁਤ ਹੀ ਜ਼ਿਆਦਾ ਜਿਹੜਾ ਕਿ ਅਤਿਆਚਾਰ ਕੀਤਾ ਜਾਂਦਾ ਹੈ, ਕੈਮੀਕਲ ਪਾਣੀ ਪਾਇਆ ਜਾਂਦਾ, ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ। ਪਰ ਉਸ ਤੋਂ ਵਿਰੋਧ ਦੇ ਵਿੱਚ ਆ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪਟਿਆਲਾ ਦੇ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ, ਜਿੱਥੇ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਜਿਹੜੀ ਤਿੰਨ ਘੰਟੇ ਟ੍ਰੇਨ ਅੰਦੋਲਨ ਦਾ ਜਿਹੜੀ ਸ਼ੁਰੂਆਤ ਹੈ ਉਹਦੀ ਤੁਸੀਂ ਦੇਖ ਰਹੇ ਹੋ। ਔਰ ਬੇਸ਼ੱਕ ਜਿਹੜੇ ਪ੍ਰਸ਼ਾਸਨ ਵੱਲੋਂ ਵੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ, ਕਿਸਾਨ ਆਗੂਆਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਤੁਸੀਂ ਜਿਸ ਦਿਨ ਟ੍ਰੇਨ ਧਰਨਾ ਰੋਕੋ ਅੰਦੋਲਨ ਹੈ, ਉਸ ਦਿਨ ਤੁਸੀਂ ਆਪਣੇ ਘਰੋਂ ਬਹੁਤ ਦੇਖ ਤੁੱਕ ਕੇ ਚੱਲੋ, ਕਿਉਂਕਿ ਇਹ ਕਿਸਾਨਾਂ ਦਾ ਕੋਈ ਆਪਦਾ ਫੈਸਲਾ ਨਹੀਂ, ਇਹ ਆਂਦੀਆਂ ਨਸਲਾਂ ਤੇ ਫਸਲਾਂ ਦਾ ਮਾਮਲਾ ਹੈ। ਜਗਜੀਤ ਸਿੰਘ ਡੱਲੇਵਾਲ ਕੋਈ ਆਪਦੇ ਮਰਨ ਵਰਤ ਲਈ ਨਹੀਂ ਬੈਠੇ, ਉਹ ਕਿਸਾਨਾਂ ਦੇ ਲਈ ਬੈਠੇ ਨੇ। ਪਰ ਜਿਹੜੀ ਕੇਂਦਰ ਸਰਕਾਰ ਹੈ ਉਹ ਬਹੁਤ ਹੀ ਜ਼ਿਆਦਾ, ਕਿਉਂਕਿ ਬੇਸ਼ੱਕ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਖੁਲਵਾਉਣ ਦੇ ਲਈ ਕਮੇਟੀ ਬਣਾਈ ਗਈ, ਡੀਜੀਪੀ ਪੰਜਾਬ ਤੱਕ ਜਿਹੜੇ ਸੀਨੀਅਰ ਅਧਿਕਾਰੀ ਰੋਜ਼ਾਨਾ ਹੀ ਡਿਪਟੀ ਕਮਿਸ਼ਨਰ ਪਟਿਆਲਾ ਜਾਂ ਐਸਐਸਪੀ ਪਟਿਆਲਾ ਖਨੌਰੀ ਜਾ ਰਹੇ ਨੇ, ਪਰ ਜਿਹੜੀ ਧਰਨਾ ਹੈਗਾ ਉਹ ਦਿਨੋਂ ਦਿਨ ਜਿਹੜਾ ਕਿ ਉੱਥੇ ਵੱਖ-ਵੱਖ ਸਿਆਸੀ ਆਗੂ, ਵੱਖ-ਵੱਖ ਧਾਰਮਿਕ ਆਗੂ ਅੱਜ ਵੀ ਜਿਵੇਂ ਖਨੌਰੀ ਵਿਖੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਪਹੁੰਚੇ ਨੇ, ਕੱਲ ਜਿਹੜੇ ਕਿ ਜਥੇਦਾਰ ਗਿਆਨੀ ਜਥੇਦਾਰ ਸਾਹਿਬ ਪਹੁੰਚੇ ਸੀ, ਇਸ ਤੋਂ ਇਲਾਵਾ ਵੱਖ-ਵੱਖ ਸਿਆਸੀ ਆਗੂਆਂ ਦੇ ਆਗੂ ਵੀ ਪਹੁੰਚ ਰਹੇ ਨੇ, ਤਾਂ ਐਮਪੀ ਜਿਹੜੇ ਲੋਕ ਸਭਾ ਮੈਂਬਰ ਚਾਹੇ ਉਹ ਸਾਬਕਾ ਨੇ ਚਾਹੇ ਮੌਜੂਦਾ ਨੇ, ਸਾਰੇ ਪਹੁੰਚ ਰਹੇ ਨੇ। ਪਰ ਆਖਿਰ ਹੁਣ ਕੇਂਦਰ ਨਾਲ ਕਦੋਂ ਤੱਕ ਗੱਲ ਤੈਅ ਹੋਗੀ? ਜਿਹੜਾ ਸਾਲ ਦੇ ਕਰੀਬ ਹੋ ਗਿਆ ਇਹ ਦੋਨੇ ਜਿਹੜੇ ਮੋਰਚੇ ਚੱਲ ਰਹੇ ਆ, ਆਖਰ ਇੰਨੀ ਠੰਡ ਦੇ ਬਾਵਜੂਦ ਵੀ ਕਿਸਾਨਾਂ ਵੱਲੋਂ ਆਪਣੇ ਹੌਸਲੇ ਬੁਲੰਦ ਕੀਤੇ ਹੋਏ ਨੇ। ਏਡੇ ਏਡੇ ਬਜ਼ੁਰਗ ਜਿਹੜੇ ਕਿ ਧਰਨਿਆਂ ਦੇ ਵਿੱਚ ਬੈਠੇ ਨੇ, ਜਿਹੜੇ ਚਾਹੇ ਠੰਡ ਹੈ ਤੇ ਚਾਹੇ ਹਨੇਰੀ ਹੈ ਚਾਹੇ ਮੀਂਹ ਹੈ ਚਾਹੇ ਝੱਖੜ ਹੈ, ਆਪਣੀ ਮੰਗਾਂ ਨੂੰ ਲੈ ਕੇ ਕਿਸਾਨ ਧਰਨੇ ਤੇ ਬੈਠੇ ਨੇ। ਪਟਿਆਲਾ ਤੋਂ ਚਰਨਜੀਤ ਜੋਸ਼ੀ ਦੀ ਰਿਪੋਰਟ।